ਜਿਮ ਤੋਂ ਵਾਪਸ ਆ ਰਿਹਾ ਸੀ ਉਦੋਂ ਹੀ ਮੇਰੇ ਵਕੀਲ ਨੇ ਮੈਨੂੰ ਫੋਨ ਕੀਤਾ ਕਿ ਕਪੂਰਥਲਾ ਦੇ ਵਿੱਚ ਧਾਰਾ 294 ਦੇ ਤਹਿਤ ਐਫਆਈਆਰ ਦਰਜ ਕੀਤੀ ਗਈ ਆ ਤਿੰਨ ਚਾਰ ਦਿਨਾਂ ਬਾਅਦ ਉਸੇ ਗੀਦੇ ਲਈ ਧਾਰਾ 295ਏ ਦੇ ਤਹਿਤ ਇੱਕ ਹੋਰ ਐਫਆਈਆਰ ਅਦਾਲਤ ਵਿੱਚ ਵੀ ਦਰਜ ਕੀਤੀ ਗਈ ਆ ਸੁਣੋ ਸਿੰਘਾ ਦੇ ਵੱਲੋਂ ਇਸ ਵੀਡੀਓ ਦੇ ਵਿੱਚ ਹੋਰ ਕੀ ਖੁਲਾਸੇ ਕੀਤੇ ਗਏ ਨੇ ਉਹਨਾਂ ਨੇ ਇਹ ਵੀ ਦਾਵਾ ਕੀਤਾ ਹੈ ਕਿ ਮੈਂ ਜੋ ਕਿ ਕਾਫੀ ਪਰੇਸ਼ਾਨ ਸੀ ਤੇ ਪਿਛਲੇ 3 ਮਹੀਨਿਆਂ ਤੋਂ ਕਾਫੀ ਦੁਖੀ ਹੋਇਆ ਪਿਆਸੀ ਤੇ ਉਹਨਾਂ ਨਾਲੇ ਵੀ ਦਾਵਾ ਕੀਤਾ ਹੈ ਕਿ ਮੈਥੋਂ ਫਰौती ਮੰਗੀ ਜਾ ਰਹੀ ਸੀ ਜਾਂ ਫਿਰ ਬਲੈਕ ਮੈਗੱਕ ਕੇ 10 ਲੱਖ ਰੁਪਏ ਦੀ ਮੰਗ ਕੀਤੀ ਜਾ ਰਹੀ ਸੀ ਸੁਨੋ ਸਿੰਘਾ ਦੇ ਵੱਲੋਂ ਹੋਰ ਕੀ ਕੁਝ ਕਿਹਾ ਗਿਆ ਹੈ ਤੇਰੇ ਤੇ ਇੱਕ ਐਫ ਆਈ ਆਰ ਕੱਟੀ ਗਈ ਹੈ 294 ਦੀ ਕਪੂਰਥਲਾ ਤੇ ਆਫਟਰ ਤਿੰਨ ਚਾਰ ਦਿਨ ਬਾਅਦ ਉਸੇ ਹੀ ਗਾਣੇ ਤੇ ਐਫ ਆਈ ਆਰ ਕੱਟੀ ਗਈ ਸੀ ਅਜਨਾਲੇ 295A ਦੀ ਮੈਂ ਕਿਸੇ ਧਰਮ ਦੇ ਖਿਲਾਫ ਨਹੀਂ ਹੈਗਾ ਮੈਂ ਇਸ ਵੇਲੇ ਵੀ ਸੁਆਣਾ ਸਾਹਿਬ ਕੋਰਦਵਾਰੇ ਸਾਹਮਣੇ ਆ ਵਾਈ ਗਰੂ ਮੱਥੇ ਲੱਗਦਾ ਮੇਰੇ ਮੈਂ ਹਮੇਸ਼ਾ ਹਰ ਧਰਮ ਦਾ ਸਤਿਕਾਰ ਕੀਤਾ ਚਾਹੇ ਮੈਂ ਕੱਲਾ ਹੋਵਾਂ ਚਾਹੇ ਦੁਨੀਆ ਦੇ ਵਿੱਚ ਕਿਸੇ ਨਾਲ ਬੈਠਾ ਉੱਠਾ ਹੋਵਾਂ ਸੋ ਗੱਲ ਹੈ ਕਿ ਇਹ ਕਿ ਜਦੋਂ ਮੇਰੇ ਲਾਇਰ ਨੇ ਦੱਸਿਆ ਮੈਨੂੰ ਕਹਿੰਦੇ ਸਿੰਗੇਦਰ ਤੇ ਪਰਚਾ ਕੱਟਿਆ ਗਿਆ ਠੀਕ ਹੈ ਜੀ ਜੇ ਮੈਂ ਗਲਤੀ ਕੀਤੀ ਤਾਂ ਸਜਾ ਬਣਦੀ ਆ ਜੀ ਮੇਰੀ ਜੇ ਮੈਂ ਗਲਤੀ ਕੀਤੀ ਪਰ ਜੇ ਇਹੀ ਪਰਚੇ ਬਲੈਕਮੇਲਿੰਗ ਲਈ ਕੱਟੇ ਜਾਣ ਤਾਂ ਕੀ ਬਣੂਗਾ ਦੁਨੀਆ ਦਾ ਇਹ ਦੱਸੋ ਮੈਨੂੰ ਅੱਜ ਇਹ ਸੱਚ ਦੁਨੀਆ ਸਾਹਮਣੇ ਰੱਖਦਾ ਮੈਂ ਕਿ ਇੱਥੇ ਇਹ ਰਵਾਜ ਚੱਲਦਾ ਹੈ ਜੀ 295 ਦਾ ਪਰਚਾ ਕੱਟ ਦਿਓ 10 ਲੱਖ ਰੁਪਈਆ ਮੰਗ ਲਓ ਕਿਸੇ ਤੋਂ 10 ਲੱਖ ਰੁਪਇਆ ਮੰਗਿਆ ਗਿਆ ਮੇਰੇ ਤੋਂ ਮੇਰੇ ਤੇ ਪਰਚੇ कटा ਗਏ ਫਿਰ ਕਹਿੰਦੇ ਪਤਾ ਕੀ ਆ ਅਸੀਂ ਧਰਮ ਦਾ ਸਤਕਾਰ ਕਰਦੇ ਆ ਜੀ ਅਸੀਂ ਤਾਂ ਨਿਆਂਿਆਂ ਨੂੰ ਸਿੱਧੇ ਰਾਹ ਪਾਉਨੇ ਆ ਮੇਰੇ ਕੋਲ ਸਾਰੇ ਪ੍ਰੂਫ ਪਏ ਨੇ ਹਰ ਚੀਜ਼ ਦਾ ਪ੍ਰੂਫ ਪਿਆ ਮੇਰੇ ਕੋਲ ਤੁਹਾਨੂੰ ਸਾਈਡ ਇਫੈਕਟ ਦੱਸਾਂ ਪਰਚੇ ਕੱਟਣ ਦਾ ਕੀ ਹੁੰਦਾ ਮਾਪੇ ਪਰੇਸ਼ਾਨ ਹੁੰਦੇ ਨੇ ਮੇਰਾ ਪਿਓ ਜਿੰਨਾ ਪਰੇਸ਼ਾਨ ਹੋਇਆ ਨਾ ਮੈਨੂੰ ਪਤਾ ਮੇਰੇ ਪਿਓ ਨੇ ਮੈਨੂੰ ਗਾਲਾਂ ਵੀ ਕੱਢੀਆਂ ਜਦ ਐਸ ਉਮਰ ਚ ਆ ਕੇ ਮੈਂ ਇਨਾ ਕੁਝ ਕਰਕੇ ਦੇ ਸਕਦਾ ਆਪਣੇ ਪਿਓ ਨੂੰ ਨਾ ਤਾਂ ਮੈਂ ਉਹਦੇ ਲਈ ਜਾਨ ਵੀ ਦੇ ਸਕਦਾ ਮੇਰੇ ਪਿਓ ਨੇ ਮੈਨੂੰ ਕਿਹਾ ਕਿ ਤੂੰ ਪਹਿਲਾਂ ਹੀ ਮਰ ਜਾਂਦਾ ਚੰਗਾ ਸੀ ਮੇਰਾ ਕਿਸੇ ਧਰਮ ਨਾਲ ਕੋਈ ਲੈਣਾ ਦੇਣਾ ਨਹੀਂ ਆ ਮੈਂ ਸਾਰਿਆਂ ਦਾ ਸਤਿਕਾਰ ਕਰਦਾ ਕਦੇ ਕਿਸੇ ਦਾ ਮੈਂ ਪਿੱਠ ਤੇ ਵੀ ਇਕੱਲੇ ਨੇ ਵੀ ਕਦੇ ਕਿਸੇ ਦੀ ਜਿੱਦਾਂ ਲੋਕ ਕਰਦੇ ਨੇ ਨਾ ਮੂੰਹ ਤੇ ਸਾਰੇ ਚੰਗਾ ਚੰਗਾ ਕਹਿੰਦੇ ਨੇ ਮੈਂ ਸਾਰਿਆਂ ਨੂੰ ਚੰਗਾ ਹੀ ਕਹਿੰਦਾ ਮੇਰੇ ਲਈ ਸਾਰੇ ਇੱਕ ਬਰਾਬਰ ਨੇ ਪਰ ਮੈਨੂੰ ਬਲੈਕਮੇਲ ਕਰਕੇ ਮੇ ਤੋਂ 10 ਲੱਖ ਰੁਪਏ ਮੰਗਿਆ ਗਿਆ ਉਹ ਵੀ ਚਲ ਠੀਕ ਹੈ ਸਿੰਘਾ ਉਹ ਵੀ ਸਹਿ ਜੂ ਪਰ ਮੇਰਾ ਪਿਓ ਜਿੰਨਾ ਪਰੇਸ਼ਾਨ ਹੋਇਆ ਨਾ ਇਸ ਕਰਕੇ ਮੈਂ ਇਹ ਦੁਨੀਆ ਦੇ ਸਾਹਮਣੇ ਲਿਆ ਕੇ ਰੱਖ ਰਿਆਂ ਨਹੀਂ ਤਾਂ ਮੈਨੂੰ ਕੋਈ ਲੋੜ ਨਹੀਂ ਸੀ ਗੱਲ ਕਰਨ ਦੀ ਕਿਉਂਕਿ 4-5 ਮਹੀਨਿਆਂ ਤੋਂ ਇਨਕੁਆਰੀ ਨਹੀਂ ਲੱਗਣ ਰਹੀ ਹੈਗੀ ਸ਼ਾਇਦ ਜੇ ਇਨਕੁਆਰੀ ਲੱਗ ਜਾਂਦੀ ਮੈਂ ਇਹ ਗੱਲ ਤੁਹਾਡੇ ਨਾਲ ਸ਼ੇਅਰ ਕਰਦਾ ਹੀ ਨਾ ਮੇਰਾ ਪਿਓ ਕਦੇ ਐਸ ਥਾਣੇ ਕਦੇ ਉਸ ਥਾਣੇ ਇੱਕ ਸਾਲੀ ਗਲਤੀ ਨਹੀਂ ਹੈਗੀ ਸਾਡੀ ਇੱਕ ਉਪਰੋ ਬਲੈਕਮੇਲ ਕਰਕੇ ਪੈਸੇ ਮੰਗੇ ਗਏ ਨੇ ਹਰ ਪ੍ਰੂਫ ਮੇਰੇ ਕੋਲ ਪਿਆ ਹੁਣ ਮੈਂ ਦੁਨੀਆ ਦੇ ਸਾਹਮਣੇ ਦੱਸੂਗਾ ਇੱਕ ਚੰਗਾ ਬੰਦਾ ਵਿਗੜਿਆ ਕੀ ਹੁੰਦਾ ਮੈਨੂੰ ਧਮਕੀ ਦਿੱਤੀ ਗਈ ਵੀ ਤੈਨੂੰ ਆਹ ਲੀ ਸਟੇਜ ਤੋਂ ਚੁਕਾ ਦੇਣਾ ਸੀਗਾ ਸਾਡੇ ਤਾਂ ਇੰਨੇ ਬੰਦੇ 40 50 ਬੰਦੇ ਇੱਥੇ ਚੰਡੀਗੜ੍ਹ ਘੁੰਮਦੇ ਆ ਮੈਂ ਇਕੱਲਾ ਹੀ ਘੁੰਮਦਾ ਪਰ ਧਿਆਨ ਨਾ ਮੇਰੇ ਵੀਰੇ 21 ਬੰਦਿਆਂ ਦਾ ਮੇਲ ਦੇ ਵਿੱਚ ਨਾਮ ਲਿਖ ਕੇ ਆਇਆ ਮੈਂ ਚਾਹੇ ਕਿਸੇ ਨੇ ਮੇਨਾਂ ਮਾਰੀ ਕੀਤੀ ਚਾਹੇ ਕਿਸੇ ਨੇ ਮੇਰੇ ਤੇ ਇੰਟਰਵਿਊ ਦਿੱਤੀ ਐ ਉਹ 21 ਬੰਦਿਆਂ ਦੇ ਨਾਮ ਮੇਲ 'ਚ ਪਏ ਨੇ ਕੱਲ ਨੂੰ ਮੈਨੂੰ ਜਾਂ ਮੇਰੇ ਪਿਓ ਨੂੰ ਇੱਕ ਬਾਲ ਬਿੰਗਾ ਵੀ ਹੋ ਗਿਆ ਨਾ ਉਹ ਸਾਰੇ ਝਕਾਉਂਗਾ ਮੈਂ ਮੈਂ ਤੁਹਾਡੇ ਤੋਂ ਕੁਝ ਨਹੀਂ ਲੈਣਾ ਤੁਸੀਂ ਆਪਣਾ ਕੰਮ ਕਰੋ ਮੈਂ ਆਪਣਾ ਕੰਮ ਕਰਦਾ ਪਰ ਮੇਰੀ ਫੈਮਿਲੀ ਦੇ ਜਿਹੜੀ ਗੱਲ ਆਊਗੀ ਮੈਂ ਨਹੀਂ ਸੁਣੂਗਾ ਮੇਰਾ ਪਿਓ ਪਰੇਸ਼ਾਨ ਹੋਇਆ ਜਿੰਨਾ ਨਾ ਉਹ ਦਿਲ 'ਚ ਲੁਕਾਈ ਬੈਠਾ ਵੈ ਚਾਹੇ ਪੈਸੇ ਵਾਲਾ ਹਿਸਾਬ ਕਿਤਾਬ ਇੱਕ ਇਸਾਈ ਸਮਝ ਨਹੀਂ ਆਉਂਦੀ ਮੈਨੂੰ ਵਾਹਿਗੁਰੂ ਦੇ ਸਾਹਮਣੇ ਆ ਮੇਰੇ ਸਾਹਮਣੇ ਮੈਂ ਪ੍ਰਮਾਤਮਾ ਨੂੰ ਮੰਨਦਾ ਅਜ ਸੁਹਾਣਾ ਸਾਹਿਬ ਗੁਰਦੁਆਰੇ ਦੇ ਸਾਹਮਣੇ ਮੈਂ ਹੱਥ ਜੋੜ ਕੇ ਇੱਕ ਮੈਂ ਕਹਿੰਦਾ ਯਾਰ ਬਾਬਾ ਜੀ ਮੈਂ ਦਿਲ ਤੋਂ ਕਦੇ ਕਿਸੇ ਦਾ ਮਾੜਾ ਨਹੀਂ ਕੀਤਾ ਪਰ ਫਿਰ ਵੀ ਲੋਕ ਇੱਕ ਪੈਸੇ ਲਈ ਬਲੈਕਮੇਲ ਕਰਦੇ ਹੋ ਤੁਸੀਂ ਕਿਸੇ ਨੂੰ ਕਰ ਲਓਗੇ ਮੈਨੂੰ ਪਤਾ ਪੰਜਾਬੀ ਸਿੰਗਲ ਹੋਏ ਨੇ ਬਲੈਕਮੇਲ ਉਹਨਾਂ ਨੇ ਪੈਸੇ ਦਿੱਤੇ ਨੇ ਇਹਨਾਂ ਨੂੰ ਲੱਗਾ ਸੰਗੇ ਨੂੰ ਵੀ ਬਲੈਕਮੇਲ ਕਰ ਲਾਂਗੇ ਇਤੋਂ ਵੀ 10 ਲੱਖ ਮੰਗ ਲਾਂਗੇ ਚੱਲ ਕਿਤੇ ਤਾਂ ਗੱਲ ਨੂੰ ਮੁੱਕੂਗੀ ਹਰ ਗੱਲ ਦਾ ਪ੍ਰੂਫ ਪਿਆ ਮੇਰੇ ਕੋਲ ਐਕਚੁਅਲੀ ਬੰਦਾ ਇਹਨਾਂ ਨੂੰ ਕੋਈ ਟੱਕਰਿਆ ਨਹੀਂ ਚੱਜਦਾ ਸੋ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਮੈਂ ਇੱਕੋ ਹੀ ਗੱਲ ਕਹਿਣੀ ਚਾਹਣਾ ਭਗਵੰਤ ਮਾਨ ਜੀ ਤੇ ਮੈਸੇਜ ਭਗਵੰਤ ਮਾਨ ਮੈਡਮ ਜੀ ਇੱਕ ਵਾਰ ਸੋਚ ਕੇ ਦੇਖੋ ਤੁਹਾਡੇ ਜੁਆਕ ਨੇ ਨਾਂ ਬਣਾਇਆ ਹੋਵੇ ਮਿਹਨਤ ਕੀਤੀ ਹੋਵੇ ਤੇ ਐਦਾਂ ਦੇ ਲੋਕ ਆ ਕੇ ਬਲੈਕਮੇਲ ਕਰਨ ਝੂਠੇ ਪਰਚੇ ਦੇ ਕੇ ਤੁਹਾਡੇ ਤੇ ਕੀ ਬੀਤੂਗੀ ਮੈਨੂੰ ਬਦਨਾਮ ਕੀਤਾ ਗਿਆ ਹਰ ਨਿਊਜ਼ ਚੈਨਲ ਤੇ ਸਿੰਘੇ ਤੇ ਹੋਈ ਜੀ ਐਫ ਆਈ ਆਰ 200 ਲੱਗੀ 95 ਧਾਰਾ ਮੇਰਾ ਕੰਮ ਖੜਿਆ ਮੇਰੇ ਸ਼ੂਜ਼ ਖੜੇ ਮੈਨੂੰ ਦੋ ਫਿਲਮਾਂ ਆਉਂਦੀਆਂ ਸੀ ਸਤਿਗੁਰੂ ਜੀ ਮੈਂ ਕੋਈ ਤੁਹਾਡੇ ਦੇ ਅੱਗੇ ਰੀਕਵੈਸਟ ਕਰਦਾ ਪਲੀਜ਼ ਇਹਦੀ ਇਨਕੁਆਇਰੀ ਜਲਦੀ ਕੀਤੀ ਜਾਵੇ ਮੇਰੇ ਕੋਲ ਜਿੰਨੇ ਪ੍ਰੂਫ ਨੇ ਮੈਂ ਦੇਣ ਨੂੰ ਤਿਆਰ ਆ ਪਰ ਪਲੀਜ਼ ਮੇਰੇ ਪਰਿਵਾਰ ਤੋਂ ਹੋਰ ਨਹੀਂ ਸਹ ਹੁੰਦਾ ਜੀ ਮੈਂ ਬਾਪੂ ਦੀ ਹੋਰ ਟੈਨਸ਼ਨ ਨਹੀਂ ਦੇਖ ਸਕਦਾ ਜਹਾ ਇਹ ਮੈਨੂੰ ਮਰ ਕੇ ਨਾ ਵਾਪਸ ਆਣਾ ਪਵੇ ਪਰ ਪਿਓ ਦੀ ਟੈਨਸ਼ਨ ਨਹੀਂ ਦੇਖ ਸਕਦਾ ਮੈਂ ਸੋ ਪਲੀਜ਼ ਅ ਮੇਰੀ ਇੱਕ ਬੇਨਤੀ ਹੈ ਜੀ ਪਲੀਜ਼ ਮੇਰੀ ਗੱਲ ਨੂੰ ਸੁਣਿਆ ਜਾਵੇ ਗੌਰ ਕੀਤਾ ਜਾਵੇ ਤੇ ਜਿਹੜੀ ਬਣਦੀ ਕਾਰਵਾਈ ਆ ਇਨਕੁਆਇਰੀ ਕੀਤੀ ਜਾਵੇ ਜਲਦੀ ਤੋਂ ਜਲਦੀ ਤੇ ਮੈਨੂੰ ਇਹਦੇ ਚੋਂ ਕੱਢਿਆ ਜਾਵੇ ਜਲਦੀ ਜੇ ਮੈਂ ਗਲਤ ਆ ਮੈਨੂੰ ਸਜ਼ਾ ਦਿੱਤੀ ਜਾਵੇ ਜੇ ਮੈਂ ਸਹੀ ਆ ਫਿਰ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ 10 ਤਰੀਕ ਨੂੰ ਅਗਸਤ ਨੂੰ ਮੈਂ ਜਿਮ ਤੋਂ ਬਾਹਰ ਆ ਰਿਹਾ ਸੀਗਾ ਜਿਮ ਤੋਂ ਵਾਪਸ ਆ ਰਿਹਾ ਸੀ ਤੇ ਮੈਨੂੰ ਮੇਰੇ ਲਾਇਰਸ ਦਾ ਫੋਨ ਆਇਆ ਕਹਿੰਦੇ ਸਿੰਘੇ ਤੇਰੇ ਤੇ ਇੱਕ ਐਫ ਆਈ ਆਰ ਕੱਟੀ ਗਈ ਹੈ 294 ਦੀ ਕਪੂਰਥਲਾ ਤੇ ਆਫਟਰ ਤਿੰਨ ਚਾਰ ਦਿਨ ਬਾਅਦ ਉਸੇ ਗਾਣੇ ਤੇ ਐਫ ਆਈ ਆਰ ਕੱਟੀ ਗਈ ਸੀ ਅਜਨਾਲੇ 295 ए ਦੀ ਮੈਂ ਕਿਸੇ ਧਰਮ ਦੇ ਖਿਲਾਫ ਨਹੀਂ ਹੈਗਾ ਮੈਂ ਇਸ ਵੇਲੇ ਵੀ ਸੁਹਾਣਾ ਸਾਹਿਬ ਕੋਰਦਵਾਰੇ ਸਾਹਮਣੇ ਆ ਵਾਈਗਰੂ ਮੱਥੇ ਲੱਗਦਾ ਮੇਰੇ ਮੈਂ ਹਮੇਸ਼ਾ ਹਰ ਧਰਮ ਦਾ ਸਤਿਕਾਰ ਕੀਤਾ ਚਾਹੇ ਮੈਂ ਕੱਲਾ ਹੋਵਾਂ ਚਾਹੇ ਦੁਨੀਆ ਦੇ ਵਿੱਚ ਕਿਸੇ ਨਾਲ ਬੈਠਾ ਉੱਠਾ ਹੋਵਾਂ ਉਹ ਗੱਲ ਹੈਗੀ ਇਹ ਕਿ ਜਦੋਂ ਮੇਰੇ ਲਾਇਰ ਨੇ ਦੱਸਿਆ ਮੈਨੂੰ ਕਹਿੰਦੇ ਸਿੰਗੇਦਰ ਤੇ ਪਰਚਾ ਕੱਟਿਆ ਗਿਆ ਠੀਕ ਹੈ ਜੀ ਜੇ ਮੈਂ ਗਲਤੀ ਕੀਤੀ ਤਾਂ ਸਜ਼ਾ ਬਣਦੀ ਆ ਜੀ ਮੇਰੀ ਜੇ ਮੈਂ ਗਲਤੀ ਕੀਤੀ ਪਰ ਜੇ ਇਹੀ ਪਰਚੇ ਬਲੈਕਮੇਲਿੰਗ ਲਈ ਕੱਟੇ ਜਾਣ ਤਾਂ ਕੀ ਬਣੂਗਾ ਦੁਨੀਆ ਦਾ ਇਹ ਦੱਸੋ ਮੈਨੂੰ ਅੱਜ ਇਹ ਸੱਚ ਦੁਨੀਆ ਸਾਹਮਣੇ ਰੱਖਦਾ ਮੈਂ ਕਿ ਇੱਥੇ ਇਹ ਰਵਾਜ ਚੱਲਦਾ ਹੈ ਜੀ 295 ਦਾ ਪਰਚਾ ਕੱਟ ਦਿਓ 10 ਲੱਖ ਰੁਪਈਆ ਮੰਗ ਲਓ ਕਿਸੇ ਤੋਂ 10 ਲੱਖ ਰੁਪਈਆ ਮੰਗਿਆ ਗਿਆ ਮੇਰੇ ਤੋਂ ਮੇਰੇ ਤੇ ਪਰਚੇ कटा ਗਏ ਫਿਰ ਕਹਿੰਦੇ ਪਤਾ ਕੀ ਆ ਅਸੀਂ ਧਰਮ ਦਾ ਸਤਕਾਰ ਕਰਦੇ ਆ ਜੀ ਅਸੀਂ ਤਾਂ ਨਿਆਂਿਆਂ ਨੂੰ ਸਿੱਧੇ ਰਾਹ ਪਾਉਨੇ ਆ ਮੇਰੇ ਕੋਲ ਸਾਰੇ ਪ੍ਰੂਫ ਪਏ ਨੇ ਹਰ ਚੀਜ਼ ਦਾ ਪ੍ਰੂਫ ਪਿਆ ਮੇਰੇ ਕੋਲ ਤੁਹਾਨੂੰ ਸਾਈਡ ਇਫੈਕਟ ਦੱਸਾਂ ਪਰਚੇ ਕੱਟਣ ਦਾ ਕੀ ਹੁੰਦਾ ਮਾਪੇ ਪਰੇਸ਼ਾਨ ਹੁੰਦੇ ਨੇ ਮੇਰਾ ਪਿਓ ਜਿੰਨਾ ਪਰੇਸ਼ਾਨ ਹੋਇਆ ਨਾ ਮੈਨੂੰ ਪਤਾ ਮੇਰੇ ਪਿਓ ਨੇ ਮੈਨੂੰ ਗਾਲਾਂ ਵੀ ਕੱਢੀਆਂ ਜਦ ਐਸ ਉਮਰ ਚ ਆ ਕੇ ਮੈਂ ਇਨਾ ਕੁਝ ਕਰਕੇ ਦੇ ਸਕਦਾ ਆਪਣੇ ਪਿਓ ਨੂੰ ਨਾ ਤਾਂ ਮੈਂ ਉਹਦੇ ਲਈ ਜਾਨ ਵੀ ਦੇ ਸਕਦਾ ਮੇਰੇ ਪਿਓ ਨੇ ਮੈਨੂੰ ਕਿਹਾ ਕਿ ਤੂੰ ਪਹਿਲਾਂ ਹੀ ਮਰ ਜਾਂਦਾ ਚੰਗਾ ਸੀ ਮੇਰਾ ਕਿਸੇ ਧਰਮ ਨਾਲ ਕੋਈ ਲੈਣਾ ਦੇਣਾ ਨਹੀਂ ਆ ਮੈਂ ਸਾਰਿਆਂ ਦਾ ਸਤਿਕਾਰ ਕਰਦਾ ਕਦੇ ਕਿਸੇ ਦਾ ਮੈਂ ਪਿੱਠ ਤੇ ਵੀ ਇਕੱਲੇ ਨੇ ਵੀ ਕਦੇ ਕਿਸੇ ਦੀ ਜਿੱਦਾਂ ਲੋਕ ਕਰਦੇ ਨੇ ਨਾ ਮੂੰਹ ਤੇ ਸਾਰੇ ਚੰਗਾ ਚੰਗਾ ਕਹਿੰਦੇ ਨੇ ਮੈਂ ਸਾਰਿਆਂ ਨੂੰ ਚੰਗਾ ਹੀ ਕਹਿੰਨਾ ਮੇਰੇ ਲਈ ਸਾਰੇ ਇੱਕ ਬਰਾਬਰ ਨੇ ਔਰ ਮੈਨੂੰ ਬਲੈਕਮੇਲ ਕਰਕੇ ਮੇਥੋਂ 10 ਲੱਖ ਰੁਪਈਆ ਮੰਗਿਆ ਗਿਆ। ਉਹ ਵੀ ਚਲ ਠੀਕ ਐ। ਸਿੰਘਾ ਉਹ ਵੀ ਸਹਿਜੂ। ਪਰ ਮੇਰਾ ਪਿਓ ਜਿੰਨਾ ਪਰੇਸ਼ਾਨ ਹੋਇਆ ਨਾ ਇਸ ਕਰਕੇ ਮੈਂ ਇਹ ਦੁਨੀਆ ਦੇ ਸਾਹਮਣੇ ਲਿਆ ਕੇ ਰੱਖ ਰਿਆਂ। ਨਹੀਂ ਤਾਂ ਮੈਨੂੰ ਕੋਈ ਲੋੜ ਨਹੀਂ ਸੀ ਗੱਲ ਕਰਨ ਦੀ। ਕਿਉਂਕਿ 4-5 ਮਹੀਨਿਆਂ ਤੋਂ ਇਨਕੁਆਰੀ ਨਹੀਂ ਲੱਗਣ ਢੀ ਹੈਗੀ। ਸ਼ਾਇਦ ਜੇ ਇਨਕੁਆਰੀ ਲੱਗ ਜਾਂਦੀ ਮੈਂ ਇਹ ਗੱਲ ਤੁਹਾਡੇ ਨਾਲ ਸ਼ੇਅਰ ਕਰਦਾ ਹੀ ਨਾ। ਮੇਰਾ ਪਿਓ ਕਦੇ ਐਸ ਥਾਣੇ ਕਦੇ ਉਸ ਥਾਣੇ ਇੱਕ ਸਾਲੀ ਗਲਤੀ ਨਹੀਂ ਹੈਗੀ ਸਾਡੀ ਇੱਕ ਉੱਪਰੋਂ ਬਲੈਕਮੇਲ ਕਰਕੇ ਪੈਸੇ ਮੰਗੇ ਗਏ ਨੇ ਹਰ ਪ੍ਰੂਫ ਮੇਰੇ ਕੋਲ ਪਿਆ ਹੁਣ ਮੈਂ ਦੁਨੀਆ ਦੇ ਸਾਹਮਣੇ ਦੱਸੂਗਾ ਇੱਕ ਚੰਗਾ ਬੰਦਾ ਵਿਗੜਿਆ ਕੀ ਹੁੰਦਾ ਮੈਨੂੰ ਧਮਕੀ ਦਿੱਤੀ ਗਈ ਵੀ ਤੈਨੂੰ ਆਹਲੀ ਸਟੇਜ ਤੋਂ ਚੁਕਾ ਦੇਣਾ ਸੀਗਾ ਸਾਡੇ ਤਾਂ ਇੰਨੇ ਬੰਦੇ 40 50 ਬੰਦੇ ਇੱਥੇ ਚੰਡੀਗੜ੍ਹ ਘੁੰਮਦੇ ਆ ਮੈਂ ਇਕੱਲਾ ਹੀ ਘੁੰਮਦਾ ਪਰ ਧਿਆਨ ਨਾਲ ਮੇਰੇ ਵੀਰੇ 21 ਬੰਦਿਆਂ ਦਾ ਮੇਲ ਦੇ ਵਿੱਚ ਨਾਮ ਲਿਖ ਕੇ ਆਇਆ ਮੈਂ ਚਾਹੇ ਕਿਸੇ ਨੇ ਮੇਨਾ ਮਾਰੀ ਕੀਤੀ ਚਾਹੇ ਕਿਸੇ ਨੇ ਮੇਰੇ ਤੇ ਇੰਟਰਵਿਊ ਦਿੱਤੀ ਆ ਉਹ 21 ਬੰਦਿਆਂ ਦੇ ਨਾਮ ਮੇਲ 'ਚ ਪਏ ਨੇ ਕੱਲ ਨੂੰ ਮੈਨੂੰ ਜਾਂ ਮੇਰੇ ਪਿਓ ਨੂੰ ਇੱਕ ਬਾਲ ਬਿੰਗਾ ਵੀ ਹੋ ਗਿਆ ਨਾ ਉਹ ਸਾਰੇ ਚਕਾਉਂਗਾ ਮੈਂ ਮੈਂ ਤੁਹਾਡੇ ਤੋਂ ਕੁਝ ਨਹੀਂ ਲੈਣਾ ਤੁਸੀਂ ਆਪਣਾ ਕੰਮ ਕਰੋ ਮੈਂ ਆਪਣਾ ਕੰਮ ਕਰਦਾ ਪਰ ਮੇਰੀ ਫੈਮਿਲੀ ਦੇ ਜਿਹੜੀ ਗੱਲ ਆਊਗੀ ਮੈਂ ਨਹੀਂ ਸੁਣੂਗਾ ਮੇਰਾ ਪਿਓ ਪਰੇਸ਼ਾਨ ਹੋਇਆ ਜਿੰਨਾ ਨਾ ਉਹ ਦਿਲ 'ਚ ਲੁਕਾਈ ਬੈਠਾ ਮੈਂ ਚਾਹੇ ਪੈਸੇ ਵਾਲਾ ਹਿਸਾਬ ਕਿਤਾਬ ਇਹ ਕਿਸਾਈ ਸਮਝ ਨਹੀਂ ਆਉਂਦੀ ਮੈਨੂੰ ਵਾਹਿਗੁਰੂ ਦੇ ਸਾਹਮਣੇ ਆ ਮੇਰੇ ਸਾਹਮਣੇ ਮੈਂ ਪ੍ਰਮਾਤਮਾ ਨੂੰ ਮੰਨਦਾ ਅਜ ਸੁਹਾਣਾ ਸਾਹਿਬ ਗੁਰਦੁਆਰੇ ਦੇ ਸਾਹਮਣੇ ਮੈਂ ਹੱਥ ਜੋੜ ਕੇ ਇੱਕ ਮੈਂ ਕਹਿੰਦਾ ਯਾਰ ਬਾਬਾ ਜੀ ਮੈਂ ਦਿਲ ਤੋਂ ਕਦੇ ਕਿਸੇ ਦਾ ਮਾੜਾ ਨਹੀਂ ਕੀਤਾ ਪਰ ਫਿਰ ਵੀ ਲੋਕ ਇੱਕ ਪੈਸੇ ਲਈ ਬਲੈਕਮੇਲ ਕਰਦੇ ਹੋ ਤੁਸੀਂ ਕਿਸੇ ਨੂੰ ਕਰ ਲਓਗੇ ਮੈਨੂੰ ਪਤਾ ਪੰਜਾਬੀ ਸਿੰਗਲ ਹੋਏ ਨੇ ਬਲੈਕਮੇਲ ਉਹਨਾਂ ਨੇ ਪੈਸੇ ਦਿੱਤੇ ਨੇ ਇਹਨਾਂ ਨੂੰ ਲੱਗਾ ਸੰਗੇ ਨੂੰ ਵੀ ਬਲੈਕਮੇਲ ਕਰ ਲਾਂਗੇ ਇੱਤੋਂ ਵੀ 10 ਲੱਖ ਮੰਗ ਲਾਂਗੇ ਚੱਲ ਕਿਤੇ ਤਾਂ ਗੱਲ ਨੂੰ ਮੁੱਕੂਗੀ ਹਰ ਗੱਲ ਦਾ ਪ੍ਰੂਫ ਪਿਆ ਮੇਰੇ ਕੋਲ ਐਕਚੁਅਲੀ ਬੰਦਾ ਇਹਨਾਂ ਨੂੰ ਕੋਈ ਟੱਕਰਿਆ ਨਹੀਂ ਚੱਜਦਾ ਸੋ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਮੈਂ ਇੱਕੋ ਹੀ ਗੱਲ ਕਹਿਣੀ ਚਾਹਣਾ ਭਗਵਾਨਤਮਾਨ ਜੀ ਤੇ ਮੈਸੇਜ ਭਗਵਾਨਤਮਾਨ ਮੈਡਮ ਜੀ ਇੱਕ ਵਾਰ ਸੋਚ ਕੇ ਦੇਖੋ ਤੁਹਾਡੇ ਜਵਾਕ ਨੇ ਨਾਂ ਬਣਾਇਆ ਹੋਵੇ ਮਿਹਨਤ ਕੀਤੀ ਹੋਵੇ ਤੇ ਐਦਾਂ ਦੇ ਲੋਕ ਆ ਕੇ ਬਲੈਕਮੇਲ ਕਰਨ ਝੂਠੇ ਪਰਚੇ ਦੇ ਕੇ ਤਾਂ ਤੁਹਾਡੇ ਤੇ ਕੀ ਬੀਤੂਗੀ ਮੈਨੂੰ ਬਦਨਾਮ ਕੀਤਾ ਗਿਆ ਹਰ ਨਿਊਜ਼ ਚੈਨਲ ਤੇ ਸਿੰਘੇ ਤੇ ਹੋਈ ਜੀ ਐਫ ਆਈ ਆਰ 200 ਲੱਗੀ 95 ਧਾਰਾ ਮੇਰਾ ਕੰਮ ਖੜਿਆ ਮੇਰੇ ਸ਼ੂਜ਼ ਖੜੇ ਮੈਨੂੰ ਦੋ ਫਿਲਮਾਂ ਆਉਂਦੀਆਂ ਸੀ ਸੋ ਭਗਵਾਨ ਜੀ ਮੈਂ ਕੋਈ ਤੁਹਾਡੇ ਦੇ ਅੱਗੇ ਰਿਕੁਐਸਟ ਕਰਦਾ ਪਲੀਜ਼ ਇਹਦੀ ਇਨਕੁਆਇਰੀ ਜਲਦੀ ਕੀਤੀ ਜਾਵੇ ਮੇਰੇ ਕੋਲ ਜਿੰਨੇ ਪ੍ਰੂਫ ਨੇ ਮੈਂ ਦੇਣ ਨੂੰ ਤਿਆਰ ਹਾਂ ਪਰ ਪਲੀਜ਼ ਮੇਰੇ ਪਰਿਵਾਰ ਤੋਂ ਹੋਰ ਨਹੀਂ ਸਹ ਹੁੰਦਾ ਜੀ ਮੈਂ ਬਾਪੂ ਦੀ ਹੋਰ ਟੈਨਸ਼ਨ ਨਹੀਂ ਦੇਖ ਸਕਦਾ ਜਹਾ ਮੈਨੂੰ ਮਰ ਕੇ ਨਾ ਵਾਪਸ ਆਣਾ ਪਵੇ ਪਰ ਪਿਓ ਦੀ ਟੈਨਸ਼ਨ ਨਹੀਂ ਦੇਖ ਸਕਦਾ ਮੈਂ ਸੋ ਪਲੀਜ਼ ਅ ਮੇਰੀ ਇੱਕ ਬੇਨਤੀ ਹੈ ਜੀ ਪਲੀਜ਼ ਮੇਰੀ ਗੱਲ ਨੂੰ ਸੁਣਿਆ ਜਾਵੇ ਗੌਰ ਕੀਤਾ ਜਾਵੇ ਤੇ ਜਿਹੜੀ ਬੰਦੀ ਕਾਰਵਾਈ ਆ ਇਨਕੁਆਇਰੀ ਕੀਤੀ ਜਾਵੇ ਜਲਦੀ ਤੋਂ ਜਲਦੀ ਤੇ ਮੈਨੂੰ ਇਹਦੇ ਚੋਂ ਕੱਢਿਆ ਜਾਵੇ ਜਲਦੀ ਜੇ ਮੈਂ ਗਲਤ ਆ ਮੈਨੂੰ ਸਜ਼ਾ ਦਿੱਤੀ ਜਾਵੇ ਜੇ ਮੈਂ ਸਹੀ ਆ ਫਿਰ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ 10 ਤਰੀਕ ਨੂੰ ਅਗਸਤ ਨੂੰ ਮੈਂ ਜਿਮ ਤੋਂ ਬਾਹਰ ਆ ਰਿਹਾ ਸੀਗਾ ਜਿਮ ਤੋਂ ਵਾਪਸ ਆ ਰਿਹਾ ਸੀ ਤਮੇਨ ਨੂੰ ਮੇਰੇ ਲਾਇਰਸ ਦਾ ਫੋਨ ਆਇਆ ਕਹਿੰਦੇ ਸਿੰਘੇ ਤੇਰੇ ਤੇ ਇੱਕ ਐਫ ਆਈ ਆਰ ਕੱਟੀ ਗਈ ਹੈ 294 ਦੀ ਕਪੂਰਥਲਾ ਤੇ ਆਫਟਰ ਤਿੰਨ ਚਾਰ ਦਿਨ ਬਾਅਦ ਉਸੇ ਹੀ ਗਾਣੇ ਤੇ ਐਫ ਆਈ ਆਰ ਕੱਟੀ ਗਈ ਸੀ ਅਜਨਾਲੇ 295 ए ਦੀ ਮੈਂ ਕਿਸੇ ਧਰਮ ਦੇ ਖਿਲਾਫ ਨਹੀਂ ਹੈਗਾ ਮੈਂ ਇਸ ਵੇਲੇ ਵੀ ਸੁਆਣਾ ਸਾਹਿਬ ਕੋਰਦਵਾਰੇ ਸਾਹਮਣੇ ਆ ਵਾਈ ਗੁਰੂ ਮੱਥੇ ਲੱਗਦਾ ਮੇਰੇ ਮੈਂ ਹਮੇਸ਼ਾ ਹਰ ਧਰਮ ਦਾ ਸਤਿਕਾਰ ਕੀਤਾ ਚਾਹੇ ਮੈਂ ਕੱਲਾ ਹੋਵਾਂ ਚਾਹੇ ਦੁਨੀਆ ਦੇ ਵਿੱਚ ਕਿਸੇ ਨਾਲ ਬੈਠਾ ਉੱਠਾ ਹੋਵਾਂ ਉਹ ਗੱਲ ਹੈ ਕਿ ਇਹ ਕਿ ਜਦੋਂ ਮੇਰੇ ਲਾਇਰ ਨੇ ਦੱਸਿਆ ਮੈਨੂੰ ਕਹਿੰਦੇ ਸਿੰਗੇਦਰ ਤੇ ਪਰਚਾ ਕੱਟਿਆ ਗਿਆ ਠੀਕ ਹੈ ਜੀ ਜੇ ਮੈਂ ਗਲਤੀ ਕੀਤੀ ਤਾਂ ਸਜ਼ਾ ਬਣਦੀ ਹੈ ਜੀ ਮੇਰੀ ਜੇ ਮੈਂ ਗਲਤੀ ਕੀਤੀ ਪਰ ਜੇ ਇਹੀ ਪਰਚੇ ਬਲੈਕਮੇਲਿੰਗ ਲਈ ਕੱਟੇ ਜਾਣ ਤਾਂ ਕੀ ਬਣੂਗਾ ਦੁਨੀਆ ਦਾ ਇਹ ਦੱਸੋ ਮੈਨੂੰ ਅੱਜ ਇਹ ਸੱਚ ਦੁਨੀਆ ਸਾਹਮਣੇ ਰੱਖਦਾ ਮੈਂ ਕਿ ਇੱਥੇ ਇਹ ਰਵਾਜ ਚੱਲਦਾ ਹੈ ਜੀ 295 ਦਾ ਪਰਚਾ ਕੱਟ ਦਿਓ 10 ਲੱਖ ਰੁਪਈਆ ਮੰਗ ਲਓ ਕਿਸੇ ਤੋਂ 10 ਲੱਖ ਰੁਪਈਆ ਮੰਗਿਆ ਗਿਆ ਮੇਰੇ ਤੋਂ ਮੇਰੇ ਤੇ ਪਰਚੇ ਕਟਾ ਗਏ ਫਿਰ